PRIDE PUNJAB TV ਦੇਖ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵਕਤ ਦੀ ਵੱਡੀ ਅਪਡੇਟ ਜਾਣਕਾਰੀ ਲੈ ਕੇ ਅਸੀਂ ਹਾਜ਼ਰ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ 4 ਜੁਲਾਈ ਨੂੰ ਯੂਕੇ ਦੇ ਵਿੱਚ ਇਲੈਕਸ਼ਨ ਹੋਈ ਸੀ, 2024 ਦੇ ਜਨਰਲ ਇਲੈਕਸ਼ਨ ਹੋਈ ਸੀ, ਜਿਸ ਦੇ ਵਿੱਚ ਅੱਜ 5 ਨੂੰ ਉਹਨਾਂ ਦੇ ਰਿਜ਼ਲਟ ਆਏ ਨੇ ਅਤੇ ਜੋ ਮੌਜੂਦਾ ਸਰਕਾਰ ਸੀ ਉਸ ਨੂੰ ਬੁਰੀ ਹਾਰ ਸਾਹਮਣਾ ਕਰਨਾ ਪਿਆ। ਮਸਲੇ ਤੇ ਗੱਲਬਾਤ ਕਰਨ ਯੂਕੇ ਤੋਂ ਜੁੜ ਚੁੱਕੇ ਨੇ ਦਲਜੀਤ ਸਿੰਘ।
Thank you ਜੀ, thank you ਬਹੁਤ ਬਹੁਤ ਤੁਹਾਡਾ ਵੀ ਸਮਾਂ ਦੇਣ ਦੇ ਲਈ।
ਦਲਜੀਤ ਸਿੰਘ, ਜੋ ਕਹਿ ਲਓ ਕਿ ਵੱਡਾ ਕਹਿ ਲਓ ਕਿ ਇੱਕ ਤਖਤਾ ਪਲਟ ਹੋਇਆ ਯੂਕੇ ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ ਹਾਂ, ਬਿਲਕੁਲ 3 ਤਰੀਕ ਤੱਕ ਜਾਂ ਫਿਰ ਆਪਾਂ ਇਸ ਤਰ੍ਹਾਂ ਕਹਿ ਲਈਏ ਰਿਜ਼ਲਟ ਆਉਣ ਤੱਕ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਰਾਜ ਕਰ ਰਹੀ ਸੀ। ਪਿਛਲੇ 14 ਸਾਲ ਤੋਂ ਲਗਭਗ ਜਿਹੜੀ ਹੈ ਉਹ ਇੱਕੋ ਪਾਰਟੀ ਜਿਹੜੀ ਹੈ ਇੰਗਲੈਂਡ ਦੇ ਵਿੱਚ ਰਾਜ ਕਰਦੀ ਆਈ ਹੈ। ਸੋ 14 ਸਾਲ ਬਾਅਦ ਲੇਬਰ ਜਿਹੜੀ ਹੈ ਉਹ ਵਾਪਸ ਆਉਂਦੀ ਹੈ ਸੱਤਾ ਦੇ ਵਿੱਚ ਤੇ ਕੀਰ ਸਟਾਰਮਰ ਜਿਹੜੇ ਨੇ ਉਹ ਹੁਣ ਨਵੇਂ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ ਤੇ ਰਿਸ਼ੀ ਸੁਨਕ ਹੋਰਾਂ ਨੇ ਜਿਹੜੇ ਕਿੰਗ ਨੇ ਚਾਰਲਸ, ਉਹਨਾਂ ਨੂੰ ਆਪਣਾ ਅਸਤੀਫਾ ਜਿਹੜਾ ਹੈ ਉਹ ਆਲਰੇਡੀ ਸੌਂਪ ਦਿੱਤਾ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਤੇ ਹੁਣ ਕਿੰਗ ਜਿਹੜੇ, ਮਾਫ ਕਰਨਾ, ਜਿਹੜੇ ਕੀਰ ਸਟਾਰਮਰ ਨੇ ਜੋ ਲੇਬਰ ਪਾਰਟੀ ਦੇ ਹੈੱਡ ਨੇ, ਸੋ ਉਹ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਆ। ਸੋ ਇੱਕ ਬਹੁਤ ਵਿਲੱਖਣ ਜਿਹੜੀ ਜਿੱਤ ਹੈ ਉਹ ਇਸ ਵਾਰ ਹੋਈ ਹੈ। ਮੈਂ ਪੜ੍ਹ ਰਿਹਾ ਸੀ khabra ਨਾਲੋਂ ਨਾਲ ਜਿਹੜੀ ਅਪਡੇਟ ਚੱਲ ਰਹੀ ਹੈ ਕਿ 1832 ਤੋਂ ਬਾਅਦ ਲੇਬਰ ਨੂੰ ਕਹਿ ਲਈਏ ਕਿ ਜਾਂ ਇਹ ਕਹਿ ਲਈਏ ਵੀ ਐਡੀ ਵੱਡੀ ਲੀਡ ਕਿਸੇ ਵੀ ਪਾਰਟੀ ਨੂੰ ਜਿਹੜੀ ਉਹ ਮਿਲੀ ਹੋਵੇ। ਤੇ ਬਹੁਤ ਵੱਡੀ ਲੀਡ ਜਿਹੜੀ ਮੈਂ ਤੁਹਾਨੂੰ ਸੀਟਾਂ ਦੇ ਬਾਰੇ ਵੀ ਥੋੜ੍ਹਾ ਦੱਸ ਦੇਣਾ ਚਾਹੁੰਦਾ ਕਿ 412 ਸੀਟਾਂ ਜਿਹੜੀਆਂ ਉਹ ਲੇਬਰ ਪਾਰਟੀ ਲੈ ਗਈ ਹੈ ਤੇ ਜਿਹੜੀ ਕੰਜ਼ਰਵੇਟਿਵ ਸੀਗੀ ਰਿਸ਼ੀ ਸੁਨਕ ਹੋਰਾਂ ਦੀ ਪਾਰਟੀ ਉਹ 121 ਤੇ ਸੀਮਿਤ ਰਹਿ ਗਈ ਹੈ। ਮੈਜੋਰਿਟੀ ਚਾਹੀਦੀ ਹੁੰਦੀ ਹੈ ਸਰਕਾਰ ਬਣਾਉਣ ਦੇ ਲਈ 326 ਸੀਟਾਂ ਤੇ ਜੇ ਟੋਟਲ ਸੀਟਾਂ ਦੀ ਗੱਲ ਕਰੀਏ ਤਾਂ 650 ਸੀਟਾਂ ਦੇ ਉੱਤੇ ਚੋਣ ਜਿਹੜੀ ਹੈ ਜਨਰਲ ਇਲੈਕਸ਼ਨ ਦੇ ਵਿੱਚ ਲੜੀ ਗਈ ਹੈ। ਸੋ ਇਸ ਤੋਂ ਬਾਅਦ ਹੁਣ ਜਿਹੜੀ ਮੈਂ ਤੁਹਾਨੂੰ ਦੁਬਾਰਾ ਇੱਕ ਵਾਰ ਦੱਸ ਦਵਾਂ ਕਿ 412 ਸੀਟਾਂ ਲੇਬਰ ਪਾਰਟੀ ਲੈ ਗਈ ਹੈ। ਉਸ ਤੋਂ ਬਾਅਦ ਲਿਬਰਲ ਡੈਮੋਕ੍ਰੇਟ ਜੋ ਤੀਸਰੇ ਨੰਬਰ ਦੇ ਉੱਤੇ ਰਹੀ ਹੈ ਉਹ 71 ਸੀਟਾਂ ਲੈ ਗਈ ਹੈ ਤੇ ਰਿਫਾਰਮ ਯੂਕੇ ਜਿਨ੍ਹਾਂ ਦੇ ਵਿੱਚ ਸਰਦਾਰ ਪ੍ਰਭਦੀਪ ਸਿੰਘ ਹੋਰੀ ਸੀਗੇ, ਜਿਨ੍ਹਾਂ ਦੀ ਆਪਾਂ ਅਕਸਰ ਗੱਲ ਕਰਦੇ ਰਹੇ ਹਾਂ, ਸੋ ਉਹਨਾਂ ਦੀ ਪਾਰਟੀ 4 ਸੀਟਾਂ ਲੈ ਗਈ ਹੈ, ਪਰ ਜਿਹੜੇ ਪ੍ਰਭਦੀਪ ਸਿੰਘ ਹੋਰੀ ਨੇ ਉਹ ਆਪਣੀ ਸੀਟ ਲੂਜ਼ ਕਰ ਗਏ ਆ। ਜੇ ਉਸ ਤੋਂ ਬਾਅਦ ਪਾਰਟੀ ਜਿਹੜੀ ਗ੍ਰੀਨ ਆਉਂਦੀ ਹੈ, ਗ੍ਰੀਨ ਪਾਰਟੀ ਨੇ ਵੀ 4 ਸੀਟਾਂ ਹੀ ਲਈਆਂ ਨੇ। ਸੋ ਉਸ ਤੋਂ ਬਾਅਦ ਅਦਰਸ ਆ ਜਾਂਦੇ, ਅਦਰਸ ਦੇ ਵਿੱਚ 27 ਕੁ ਸੀਟਾਂ ਹੈਗੀਆਂ ਤੇ ਦੋ ਫਿਲਹਾਲ ਦੀ ਘੜੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਹ ਅਨਡਿਕਲੇਅਰਡ ਚੱਲ ਰਹੀਆਂ, ਮਤਲਬ ਉਹਦੇ ਉੱਤੇ ਗਿਣਤੀ ਜਿਹੜੀ ਹੈ ਹਜੇ ਵੀ ਚੱਲ ਰਹੀ ਹੈ। ਸੋ ਇਹ ਜੀ ਅੱਜ ਦੀ ਜਿਹੜੀ ਤਾਜ਼ਾ ਅਪਡੇਟ ਹੈਗੀ ਹੈ, ਸਰਕਾਰ ਬਦਲ ਚੁੱਕੀ ਹੈ। ਇੰਗਲੈਂਡ ਦੇ ਵਿੱਚ ਲੇਬਰ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸੱਤਾ ਦੇ ਵਿੱਚ ਆ ਗਈ ਹੈ ਤੇ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ। ਹੁਣ ਇਹਦੇ ਵਿੱਚ ਸਵਾਲ ਬਹੁਤ ਪੈਦਾ ਹੁੰਦੇ ਆ ਕਿ ਆਖਰ ਕਿਉਂ ਐਡਾ ਵੱਡੇ ਲੀਡ ਦੇ ਨਾਲ ਪਾਰਟੀ ਦਾ ਜਿੱਤਣਾ, ਇੱਕਦਮ ਹੂੰਝਾ ਫੇਰ ਜਿੱਤ ਜਿਹੜੀ ਆ ਦੂਸਰੀ ਪਾਰਟੀ ਦੀ ਹੋ ਜਾਣੀ। ਕੀ ਰਿਸ਼ੀ ਸੁਨਕ ਹੋਰਾਂ ਦੀ ਜਿਹੜੀ ਤਕਰੀਬਨ ਸਾਲ ਕੁ ਦਾ ਜਿਹੜਾ ਉਹਨਾਂ ਦਾ ਪੀਰੀਅਡ ਰਿਹਾ ਉਹਦੇ ਤੋਂ ਲੋਕ ਖੁਸ਼ ਨਹੀਂ ਸੀ? ਕੀ ਜੋ ਰਿਸ਼ੀ ਸੁਨਕ ਹੋਰੀ ਕਹਿ ਕੇ ਆਏ ਸੀ ਕਿ ਉਹਨਾਂ ਨੇ ਉਹ ਸਾਰਾ ਕੁਝ ਨਹੀਂ ਕੀਤਾ ਜਾਂ ਉਹ ਕਰ ਨਹੀਂ ਸਕੇ, ਜਿਸ ਦੇ ਕਾਰਨ ਕੀਰ ਸਟਾਰਮਰ ਹੋਰਾਂ ਨੂੰ ਜਿਹੜੀ ਹੈ ਉਹ ਦੇਸ਼ ਦੀ ਕਮਾਂਡ ਲੋਕਾਂ ਨੇ ਸੌਂਪੀ ਹੈ। ਬੜੇ ਵੱਡੇ ਪੱਧਰ ਦੇ ਉੱਤੇ ਵੋਟਾਂ ਪਈਆਂ। ਲੇਬਰ ਪਾਰਟੀ ਨੇ ਹਰ ਇੱਕ ਪਾਸਿਓਂ ਜਿਹੜੀ ਉਹ ਜਿੱਤ ਹਾਸਲ ਕੀਤੀ ਹੈ। ਜੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤੇ ਇਹਦੇ ਵਿੱਚ ਸਾਡੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਆਲਰੇਡੀ ਜਿਹੜੇ ਪਹਿਲਾਂ ਜਿੱਤਦੇ ਰਹੇ, ਜਿਹਦੇ ਵਿੱਚ ਤਨਮਨਜੀਤ ਸਿੰਘ ਢੇਸੀ ਹੋਰੀ ਹੋ ਗਏ ਸਲੌ ਤੋਂ, ਉਹ ਵੀ ਜਿੱਤ ਗਏ ਨੇ। ਐਜਬੈਸਟਨ ਬਰਮਿੰਘਮ ਤੋਂ ਬੀਬੀ ਪ੍ਰੀਤ ਕੌਰ ਗਿੱਲ, ਉਹ ਦੁਬਾਰਾ ਜਿੱਤ ਗਏ ਨੇ। ਸੋ ਉਸ ਤੋਂ ਬਾਅਦ ਹੋਰ ਵੀ ਨਾਮ ਹੈਗੇ ਨੇ ਜਿਹੜੇ ਜਿੱਤੇ ਆ। ਬੀਬੀ ਸੀਮਾ ਮਲਹੋਤਰਾ, ਉਹ ਵੀ ਲੇਬਰ ਦੇ ਨਾਲ ਹੀ ਸੰਬੰਧਿਤ ਹੈ, ਫੈਸਟਨ ਤੇ ਹੈਲਥਮ ਤੋਂ, ਉਹ ਵੀ ਜਿੱਤ ਗਏ ਆ। ਸੋ ਮਤਲਬ ਮੇਰੇ ਕਹਿਣ ਦਾ ਵੀ ਹੁੰਜਾ ਫੇਰ ਜਿੱਤ ਜਿਹੜੀ ਹੈ ਇਸ ਵਾਰ ਲੇਬਰ ਪਾਰਟੀ ਦੀ ਹੋਈ ਹੈ ਤੇ ਅੱਗੋਂ ਹੁਣ ਕੀ ਕੀ ਕਰਨਾ ਹੈ ਆਉਂਦੇ ਸਮੇਂ ਦੇ ਵਿੱਚ ਦੇਖਾਂਗੇ। ਪਰ ਜੇ ਮੈਂ ਤੁਹਾਨੂੰ ਲੇਬਰ ਦਾ ਜਿਹੜਾ ਚੋਣ ਮੈਨੀਫੈਸਟੋ ਸੀਗਾ, ਉਹਨਾਂ ਨੇ 10 ਕੁ ਏਜੰਡੇ ਜਿਹੜੇ ਆ ਉਹ ਰੱਖੇ ਸੀ ਤੇ ਉਹਦੇ ਵਿੱਚੋਂ ਮੈਂ ਤੁਹਾਨੂੰ ਮੇਨ ਮੇਨ ਦੱਸ ਦਿੰਦਾ ਦੋ ਚਾਰ ਜਿਹੜੇ ਉਹ ਕੀ ਏਜੰਡੇ ਲੈ ਕੇ ਜਿਹੜਾ ਆਪਣਾ ਚੋਣ ਪ੍ਰਚਾਰ ਕਰਦੇ ਰਹੇ ਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਸੀ ਕਿ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਾਂਗੇ ਅਸੀਂ, ਜਿਹੜੇ ਸਾਡੇ ਬਾਰਡਰ ਨੇ ਉਹ ਸਿਕਿਉਰ ਨਹੀਂ ਹੈਗੇ, ਖੁੱਲੇ ਨੇ, ਜਿਹੜਾ ਮਰਜ਼ੀ ਆਵੇ ਜਿਹੜਾ ਮਰਜ਼ੀ ਜਾਵੇ, ਸੋ ਅਸੀਂ ਆਪਣੇ ਬਾਰਡਰ ਜਿਹੜੇ ਨੇ ਉਹ ਸਿਕਿਉਰ ਕਰਾਂਗੇ। ਸੋ ਇਹ ਸਭ ਤੋਂ ਵੱਡੀ ਨਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਇਹਨਾਂ ਦੇਸ਼ਾਂ ਦੇ ਵਿੱਚ ਹੁਣ ਇੱਥੋਂ ਦੇ ਜਿਹੜੇ ਮੂਲ ਨਿਵਾਸੀ ਕਹਿ ਲਈਏ ਜਾਂ ਫਿਰ ਇੱਥੋਂ ਦੇ ਆਮ ਜਿਹੜੇ ਲੋਕਲ ਲੋਕ ਨੇ, ਉਹਨਾਂ ਲਈ ਸਿਰਦਰਦੀ ਬਣਦੀ ਜਾ ਰਹੀ ਹੈ ਜਿਹੜੀ ਵੱਡੀ ਗਿਣਤੀ 'ਚ ਇਮੀਗ੍ਰੇਸ਼ਨ ਜਿਹੜੀ ਹੈ ਉਹ ਆ ਰਹੀ ਹੈ। ਉਹ ਚਾਹੇ ਅਫਰੀਕਾ ਦੇ ਮੁਲਕਾਂ 'ਚੋਂ ਹੋਵੇ ਜਾਂ ਅਰਬ ਦੇ ਵਿੱਚੋਂ ਹੋਵੇ ਤੇ ਜਾਂ ਆਪਣੇ ਏਸ਼ੀਆ ਦੇ ਵਿੱਚੋਂ, ਭਾਵੇਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਇਹਨਾਂ ਲੋਕਾਂ ਦੀ ਗੱਲ ਹੋਵੇ। ਸੋ ਮਤਲਬ ਇਮੀਗ੍ਰੇਸ਼ਨ ਨੂੰ ਲੈ ਕੇ ਇਸ ਵੇਲੇ ਵੋਟਾਂ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ। ਪਰ ਇਹਦੇ ਵਿੱਚ ਹੁਣ ਇਹ ਵੀ ਤੁਹਾਨੂੰ ਮੈਂ ਦੱਸ ਦਵਾਂ ਕਿ ਲੇਬਰ ਪਾਰਟੀ ਕੋਈ ਐਡੀ ਐਂਟੀ ਨਹੀਂ ਹੈਗੀ, ਜੇ ਆਪਾਂ ਇਹ ਕਹੀਏ ਵੀ ਇਮੀਗ੍ਰੇਸ਼ਨ ਦੇ ਬਹੁਤ ਐਂਟੀ ਹੈ। ਸੋ ਇਹਨਾਂ ਨੇ ਐਡੀ ਵੀ ਐਂਟੀਆਂ ਵਾਲੀ ਗੱਲ ਨਹੀਂ ਕੀਤੀ ਵੀ ਹਾਂਜੀ ਅਸੀਂ ਤਾਂ ਬੰਦ ਕਰ ਦਿਆਂਗੇ, ਐਂ ਕਰਾਂਗੇ। ਇਹ ਕਹਿੰਦੇ ਕੁਝ ਠੀਕ ਠਾਕ ਆਪਾਂ ਕਰਾਂਗੇ, ਬਾਰਡਰ ਸਿਕਿਉਰ ਕਰਾਂਗੇ ਤੇ ਲੀਗਲ ਤਰੀਕੇ ਨਾਲ ਲੋਕ ਆਉਣਗੇ ਵਗੈਰਾ ਵਗੈਰਾ ਇਹਨਾਂ ਨੇ ਕਿਹਾ ਸੀਗਾ। ਸੋ ਜਿਹੜੇ ਐਕਸਪਰਟ ਨੇ ਜਿਹੜੇ ਹੈ ਨਾ ਰਾਜਨੀਤੀ ਦੇ, ਉਹ ਇਹ ਵੀ ਕਹਿੰਦੇ ਸੁਣੇ ਗਏ ਕਿ ਇਸ ਵਾਰ ਜਿਹੜਾ ਇਮੀਗ੍ਰੇਸ਼ਨ ਵਾਲਾ ਜਿਹੜਾ ਇੱਕ ਏਜੰਡਾ ਸੀਗਾ ਜਾਂ ਇੱਕ ਕਹੀਏ ਕਿ ਇੱਕ ਲੈ ਕੇ ਤੁਰੇ ਸੀ ਸਾਰੀਆਂ ਪਾਰਟੀਆਂ ਕਿ ਅਸੀਂ ਇਮੀਗ੍ਰੇਸ਼ਨ ਨੂੰ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਹਿੰਦੇ ਚੱਲਿਆ ਨਹੀਂ ਹੈ, ਕਿਉਂਕਿ ਲੇਬਰ ਐਡੀ ਐਂਟੀ ਨਹੀਂ ਹੈਗੀ ਇਮੀਗ੍ਰੇਸ਼ਨ ਦੇ। ਉਹ ਕਹਿੰਦੇ ਜ਼ਰੂਰ ਹੈ ਕਿ ਆਪਾਂ ਠੀਕ ਠਾਕ ਰੱਖਾਂਗੇ। ਸੋ ਇੱਕ ਤਾਂ ਇਹ ਹੋ ਗਿਆ। ਦੂਸਰਾ ਸੀ NHS, ਜਿਹੜਾ ਇੱਥੋਂ ਦਾ ਮੈਡੀਕਲ ਵਿਭਾਗ ਹੈਗਾ, ਸਿਹਤ ਵਿਭਾਗ ਜਿਹਨੂੰ ਆਪਾਂ ਕਹਿੰਦੇ ਆ। ਸੋ ਉਹਦੇ ਵਿੱਚ ਕੀ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਦੇਖਿਆ ਗਿਆ ਕਿ ਲੰਬੀਆਂ ਕਤਾਰਾਂ ਹੁੰਦੀਆਂ ਨੇ। ਜੇ ਤੁਸੀਂ ਐਮਰਜੈਂਸੀ ਦੇ ਵਿੱਚ ਵੀ ਕਿਤੇ ਚਲੇ ਜਾਂਦੇ ਹੋ ਤਾਂ ਤੁਹਾਨੂੰ ਰਾਤ-ਰਾਤ ਭਰ 12-12 ਘੰਟੇ ਵੇਟ ਕਰਨੀ ਪੈਂਦੀ ਹੈ, ਫਿਰ ਤੁਹਾਡੀ ਵਾਰੀ ਆਉਂਦੀ ਹੈ। ਜੇ ਤੁਸੀਂ ਕਿਤੇ ਆਪਣੇ ਡਾਕਟਰ ਦੇ ਕੋਲੋਂ ਅਪਾਇੰਟਮੈਂਟ ਲੈਣੀ ਹੋਵੇ ਤਾਂ ਉਹ ਕਈ ਵਾਰੀ ਤੁਹਾਨੂੰ ਮਹੀਨਾ ਮਹੀਨਾ ਜਿਹੜੀ ਅਪਾਇੰਟਮੈਂਟ ਨਹੀਂ ਮਿਲਦੀ, ਤੇ ਜੇ ਕੋਈ ਤੁਹਾਡੇ ਟੈਸਟ ਹੋਣੇ ਹੋਣ ਉਹ ਵੀ ਤੁਹਾਨੂੰ 6-6 ਮਹੀਨਿਆਂ ਦੀ ਅਪਾਇੰਟਮੈਂਟ ਜਿਹੜੀ ਉਹ ਮਿਲਦੀ ਹੈ। ਸੋ NHS ਵਿਭਾਗ ਨੂੰ ਲੈ ਕੇ ਇੱਥੋਂ ਦੇ ਲੋਕਲ ਲੋਕ ਜਿਹੜੇ ਨੇ ਬਹੁਤ ਦੁਖੀ ਨੇ ਕਿ ਸਾਡੀਆਂ ਤੇ ਭਾਈ ਸਾਨੂੰ ਕੋਈ ਪੁੱਛਣ ਗਿੱਛਣ ਵਾਲਾ ਹੀ ਨਹੀਂ ਹੈ, ਰਾਤ ਬਰਾਤੇ ਸਾਡੇ ਨਾਲ ਕੋਈ ਭਾਣਾ ਵਾਪਰ ਜਾਂਦਾ ਤੇ ਤੁਸੀਂ ਕਹਿੰਦੇ ਹੋ ਕਿ 6 ਮਹੀਨੇ ਬਾਅਦ ਅਪਾਇੰਟਮੈਂਟ ਹੈ। ਜੇ ਤੁਹਾਨੂੰ ਕਹੀਏ ਕਿ ਐਮਰਜੈਂਸੀ ਹੈ, ਐਂਬੂਲੈਂਸ ਭੇਜੋ, ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਐਂਬੂਲੈਂਸ ਅਵੇਲੇਬਲ ਨਹੀਂ ਹੈ। ਸੋ ਦੂਸਰਾ ਏਜੰਡਾ ਜਿਹੜਾ ਮੈਂ ਸਮਝਿਆ ਉਹ ਇਹੀ ਸੀ NHS ਦਾ। ਤੇ ਲੇਬਰ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਹੁਣ ਪ੍ਰਧਾਨ ਮੰਤਰੀ ਕੀਰ ਸਟਾਰਮਰ ਹੋਰੀ ਬਣੇ ਆ, ਸੋ ਉਹਨਾਂ ਨੇ ਇਹ ਗੱਲ ਜਿਹੜੀ ਹੈ ਦੁਹਰਾਈ ਸੀ ਕਿ ਭਾਈ ਅਸੀਂ NHS ਜਿਹੜੀ ਹੈ ਉਹਨੂੰ ਬਿਹਤਰ ਬਣਾਵਾਂਗੇ, ਕਿਊਜ਼ ਘਟਾਵਾਂਗੇ, ਡਾਕਟਰਾਂ ਦੀ ਗਿਣਤੀ ਵਧਾਵਾਂਗੇ। ਸੋ ਇਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜਿਹੜੇ ਅਨਸੋਸ਼ਲ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਨੇ, ਜਿੱਦਾਂ ਮਤਲਬ ਕਹਿ ਲਓ ਕਿ ਕੁਝ ਘਟਨਾਵਾਂ ਵੀ ਹੋ ਰਹੀਆਂ ਜਿਹੜੀਆਂ ਆਮ ਲੋਕਾਂ ਦੇ ਨਾਲ ਵਾਪਰ ਰਹੀਆਂ, ਨਾਈਫ ਕ੍ਰਾਈਮ ਹੋ ਗਏ ਜਾਂ ਫਿਰ ਕਿਸੇ ਨਾਲ ਰੇਸਿਜ਼ਮ ਮਾਰਕਸ ਕਿਸੇ ਦੇ ਨਾਲ ਕਰ ਦੇਣੇ ਜਾਂ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੈਗੀਆਂ। ਕਹਿੰਦੇ ਅਸੀਂ ਇਹਨਾਂ ਨੂੰ ਘਟਾਉਣ ਦੇ ਲਈ ਨਵੇਂ ਆਫੀਸਰ ਜਿਹੜੇ ਆ ਉਹ ਭਰਤੀ ਕਰਾਂਗੇ। ਪੁਲਿਸ ਦੇ ਵਿੱਚ ਵੀ ਭਰਤੀ ਹੋਏਗੀ, ਸਾਡੇ ਸਪੈਸ਼ਲ ਆਫੀਸਰ ਹੋਣਗੇ ਜੋ ਇਹਨਾਂ ਚੀਜ਼ਾਂ ਨੂੰ ਵੀ ਘਟਾਉਣਗੇ। ਸੋ ਇਸ ਤੋਂ ਇਲਾਵਾ ਹੋਰ ਵੀ ਕੁਝ ਏਜੰਡੇ ਸੀਗੇ ਜਿਹੜੇ ਮੇਨ ਮੰਨੇ ਜਾਂਦੇ ਨੇ। ਇਹਦੇ ਉੱਤੇ ਹੁਣ ਲੇਬਰ ਨੇ ਗੱਲ ਕੀਤੀ ਸੀ, ਪਰ ਤੁਹਾਨੂੰ ਇੱਕ ਹੋਰ ਗੱਲ ਮੈਂ ਦੱਸ ਦਵਾਂ, ਵੋਟਾਂ ਤੋਂ ਇੱਕ ਦਿਨ ਪਹਿਲਾਂ ਕੀਰ ਸਟਾਰਮਰ ਹੋਰੀ ਜਿਹੜੇ ਨੇ ਉਹਨਾਂ ਦਾ ਇੱਕ ਬਿਆਨ ਆਉਂਦਾ ਜਿਹਨੂੰ ਲੈ ਕੇ ਜਿਹੜੇ ਸਿੱਖ ਨੇ, ਜਿਹੜੇ ਆਪਾਂ ਇਹ ਕਹਿ ਸਕਦੇ ਵੀ ਜਿਹੜੇ ਖਾਲਿਸਤਾਨੀ ਧਿਰਾਂ ਨੇ, ਉਹਨਾਂ ਨੇ ਇਸ ਗੱਲ ਦਾ ਵਿਰੋਧ ਵੀ ਜਤਾਇਆ। ਬਿਆਨ ਕੀ ਸੀ ਕਿ ਕੀਰ ਸਟਾਰਮਰ ਹੋਰੀ ਕਹਿੰਦੇ ਆ ਕਿ ਜਦੋਂ ਸਾਡੀ ਸਰਕਾਰ ਆ ਜਾਂਦੀ ਹੈ, ਅਸੀਂ ਐਕਸਟ੍ਰੀਮਿਸਟ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਨੱਥ ਪਾਵਾਂਗੇ। ਉਹਨਾਂ ਨੇ ਇਹ ਗੱਲ ਜਦੋਂ ਕਹੀ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਭਾਰਤ ਵੱਲ ਵੀ ਅਸੀਂ ਆਪਣੇ ਰਿਸ਼ਤੇ ਜਿਹੜੇ ਆ ਉਹ ਵਧੀਆ ਬਣਾਉਣੇ ਚਾਹੁੰਦੇ ਆ ਭਾਰਤ ਦੇ ਨਾਲ। ਸੋ ਇਸ ਗੱਲ ਦਾ ਵਿਰੋਧ ਜ਼ਰੂਰ ਹੋਇਆ, ਪਰ ਕਿਤੇ ਨਾ ਕਿਤੇ ਜਦੋਂ ਜਿਹੜੀ ਇਹ ਵੱਡੀ ਜਿੱਤ ਹੋਈ ਹੈ, ਇਥੋਂ ਲੱਗਦਾ ਨਹੀਂ ਕਿ ਭਾਈ ਕਿਸੇ ਨੇ ਇਹਨੂੰ ਜ਼ਿਆਦਾ ਜਿਹੜਾ ਹੈ ਉਹ ਗੌਲਿਆ, ਮਤਲਬ ਕਿ ਇਹਦਾ ਕੋਈ ਵਿਰੋਧ ਹੋਇਆ ਹੋਵੇ। ਜੇ ਵਿਰੋਧ ਹੋਇਆ ਹੁੰਦਾ ਤਾਂ ਵੋਟ ਘਟਦੀ ਹੁੰਦੀ। ਸੋ ਇਹ ਜਿਹੜਾ ਇੱਕ ਫੈਕਟ ਰਿਹਾ ਜਾਂਦੇ ਦਿਨਾਂ ਦੇ ਵਿੱਚ। ਸੋ ਹੁਣ ਆ ਚੁੱਕੀ ਹੈ ਸਰਕਾਰ, ਹੁਣ ਸਾਰੇ ਦੇਸ਼ ਦੇ ਲੋਕਾਂ ਦੀ, ਮੈਂ ਬਹੁਤ ਸਾਰੇ ਲੋਕੀ ਮੀਡੀਆ ਜਦੋਂ ਆਮ ਲੋਕਾਂ ਨਾਲ ਗੱਲ ਕਰਦੇ ਉਹਨਾਂ ਨੂੰ ਸੁਣ ਰਿਹਾ ਸੀ ਤੇ ਬ੍ਰਿਟਿਸ਼ ਲੋਕ ਖਾਸ ਤੌਰ ਦੇ ਉੱਤੇ ਠੰਡਾ ਹੌਕੇ ਦੇ ਨਾਲ ਕਹਿ ਲਈਏ ਕਿ ਸਾਹ ਭਰਦੇ ਹੋਏ ਦੇਖੇ ਗਏ ਮੀਡੀਆ ਦੇ ਸਾਹਮਣੇ। ਉਹ ਕਹਿੰਦੇ thanks God, ਸਾਡਾ ਰਾਜ ਸ਼ਾਇਦ ਸਾਡੇ ਜਿਹੜੇ ਹਾਲਾਤ ਨੇ ਉਹ ਚੰਗੇ ਹੋਣ ਦੇ ਹੁਣ ਸਾਨੂੰ ਇੱਕ ਆਸ ਜਿਹੜੀ ਹੈ ਲੇਬਰ ਦੇ ਆਉਣ ਦੇ ਨਾਲ ਬੱਝ ਗਈ ਹੈ। ਸੋ ਆਲਮੋਸਟ ਸਾਰੇ ਇਦਾਂ ਕਹਿ ਰਹੇ ਸੀਗੇ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਕਿ ਰਿਸ਼ੀ ਸੁਨਕ ਹੋਰੀ ਸਾਲ ਡੇਢ ਸਾਲ ਪ੍ਰਧਾਨ ਮੰਤਰੀ ਰਹੇ ਆ ਤੇ ਬ੍ਰਿਟਿਸ਼ ਲੋਕ ਇਹਦੇ ਤੋਂ ਬਹੁਤੇ ਖੁਸ਼ ਨਹੀਂ ਸੀ। ਉਹ ਕਹਿੰਦੇ ਕਿ ਇੱਕ ਗੈਰ ਬ੍ਰਿਟਿਸ਼ ਜਿਹੜਾ ਹੈ ਉਹ ਸਾਡੇ ਦੇਸ਼ ਦਾ ਸਾਨੂੰ ਕਿਵੇਂ ਕਮਾਂਡ ਕਰ ਸਕਦਾ। ਮਤਲਬ ਆਮ ਲੋਕਾਂ ਦਾ ਇਹ ਜਿਹੜਾ ਹੈਗਾ ਇੱਕ ਵਿਜ਼ਨ ਵਰਜ਼ਨ ਜਿਹੜਾ ਹੈਗਾ ਉਹ ਚੱਲਦਾ ਰਿਹਾ ਕਿ ਇੱਕ ਗੈਰ ਬ੍ਰਿਟਿਸ਼ ਜਿਹਨੂੰ ਸਾਡੇ ਕਲਚਰ ਦਾ ਨਹੀਂ ਪਤਾ, ਜਿਹੜੇ ਕਿਤੇ ਕਿਸੇ ਵੇਲੇ ਬਾਹਰੋਂ ਆਏ ਆ, ਉਹ ਸਾਨੂੰ ਅੱਜ ਕਿਵੇਂ ਕਮਾਂਡ ਕਰ ਸਕਦੇ ਆ, ਸਾਡਾ ਦੇਸ਼ ਉਹ ਨਹੀਂ ਚਲਾਉਣੇ ਚਾਹੀਦੇ, ਉਹਨਾਂ ਨੂੰ ਨਹੀਂ ਚਾਹੀਦਾ ਚਲਾਉਣਾ ਚਾਹੀਦਾ। ਸੋ ਅੱਜ ਉਹਨਾਂ ਲੋਕਾਂ ਦੀ ਵੀ ਇੱਕ ਕਾਮਨਾ ਪੂਰੀ ਹੋਈ ਹੈ ਕਿ ਲਓ ਭਾਈ ਤੁਹਾਡੇ ਬ੍ਰਿਟਿਸ਼, ਤੁਹਾਡੇ ਲੋਕਲ ਇੱਥੋਂ ਦਾ ਮੂਲ ਨਿਵਾਸੀ ਕਹਿ ਲਈਏ ਲੋਕ, ਉਹਨਾਂ ਦੇ ਹੱਥਾਂ ਦੇ ਵਿੱਚ ਕਮਾਂਡ ਜਿਹੜੀ ਉਹ ਵਾਪਸ ਆ ਗਈ ਹੈ। ਤੇ ਹੁਣ ਆਪਾਂ ਇਹ ਦੇਖਾਂਗੇ ਕਿ ਜੋ ਰਿਸ਼ੀ ਸੁਨਕ ਹੋਰੀ ਨਹੀਂ ਕਰ ਸਕੇ, ਕੀ ਕੀਰ ਸਟਾਰਮਰ ਹੋਰੀ ਉਹ ਆਉਂਦੇ ਸਮੇਂ ਦੇ ਵਿੱਚ ਕਰਨਗੇ, ਕੀ ਕੀ ਫਾਇਦੇ ਲੋਕਾਂ ਦੇ ਹੋਣਗੇ। ਟੈਕਸਸ ਵੱਧ ਚੁੱਕੇ ਆ, ਹਾਲਾਤ ਮਾੜੇ ਹੋ ਚੁੱਕੇ ਨੇ ਇੰਗਲੈਂਡ ਦੇ, ਰੈਂਟ ਵੱਧ ਚੁੱਕੇ ਨੇ, ਹੋਰ ਬਿੱਲ ਬੱਤੀਆਂ ਸਭ ਕੁਝ ਵੱਧ ਚੁੱਕਿਆ, ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਉਹ ਉਹਨਾਂ ਨੇ ਜਾਂ ਫਿਰ ਕਹੀਏ ਕਿ ਪੈਟਰੋਲ ਡੀਜ਼ਲ ਵੱਧ ਚੁੱਕੇ ਆ। ਸੋ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ ਇਸ ਵੇਲੇ। ਹੁਣ ਸਾਰੀਆਂ ਆਸਾਂ ਜਿਹੜੀਆਂ ਕੀਰ ਸਟਾਰਮਰ ਹੋਰਾਂ ਦੀ ਜਿਹੜੀ ਪਾਲਿਸੀ ਹੈ ਉਹਦੇ ਉੱਤੇ ਲੱਗੀਆਂ ਹੋਈਆਂ, ਦੇਖਦੇ ਹਾਂ ਕੀ ਚੇਂਜ ਕਰਦੇ ਆ। ਬਾਕੀ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਵਾਂ, ਰਵਾਂਡਾ ਪਾਲਿਸੀ ਜਿਹੜੀ ਸੀ, ਜੀ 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 ਹਾਂਜੀ,
ਜੀ ਸਰ। ਜੀ ਸਰ, ਮੈਂ ਗੱਲ ਹਾਂ ਕੰਪਲੀਟ ਕਰ ਲਓ।
ਜਿਹੜੀ ਰਵਾਂਡਾ ਪਾਲਿਸੀ ਰਿਸ਼ੀ ਸੁਨਕ ਹੋਰਾਂ ਨੇ ਇੰਟਰੋਡਿਊਸ ਕੀਤੀ ਸੀ ਨਾ ਕਿ ਜਿਹੜੇ ਅਜ਼ਾਈਲਮ ਸੀਕਰ ਹੋਣਗੇ ਉਹਨਾਂ ਨੂੰ ਅਸੀਂ ਰਵਾਂਡਾ ਭੇਜਿਆ ਕਰਾਂਗੇ, ਤਾਂ ਕੀਰ ਸਟਾਰਮਰ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਆਉਂਦਿਆਂ ਇਸ ਪਾਲਿਸੀ ਦੇ ਉੱਤੇ ਰੋਕ ਲਾ ਦਾਂਗਾ। ਸੋ ਰਵਾਂਡਾ ਪਾਲਿਸੀ ਜਿਹੜੀ ਲਗਭਗ ਹੁਣ ਖਤਮ ਹੀ ਸਮਝੋ ਜੀ।
ਜਿਹਦੇ ਵਿੱਚ ਆਪਾਂ ਗੱਲ ਆਪਾਂ ਜੇ ਪੰਜਾਬ ਦੀ ਕਰੀਏ ਤਾਂ ਯੂਕੇ 'ਚ ਵੱਡੀ ਗਿਣਤੀ ਪੰਜਾਬੀ ਰਹਿੰਦੇ ਨੇ। ਉੱਥੇ ਪੰਜਾਬੀ ਜੋ ਰਹਿੰਦੇ ਨੇ ਉਹਨਾਂ ਦੇ ਉੱਤੇ ਨਵੀਂ ਸਰਕਾਰ ਦਾ ਕੀ ਅਸਰ ਪਵੇਗਾ ਅਤੇ ਜੋ ਪੰਜਾਬੀ ਜੋ ਕਹਿ ਲਓ ਕਿ ਯੂਕੇ ਆਉਣ ਦੀ ਸੋਚ ਰਹੇ ਨੇ ਉਹਨਾਂ ਦੇ ਲਈ ਹੁਣ ਕੀ ਸਟੈਂਡ ਹੈ ਸਰਕਾਰ ਦਾ, ਇਹ ਜ਼ਰੂਰ ਦੱਸੋ।
ਆਬਵੀਅਸਲੀ ਜਿਵੇਂ ਮੈਂ ਤੁਹਾਨੂੰ ਕਿਹਾ ਨਾ ਕਿ ਇਮੀਗ੍ਰੇਸ਼ਨ ਸਭ ਤੋਂ ਪਹਿਲਾ ਪ੍ਰਮੁੱਖ ਏਜੰਡਾ ਹੈ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ, ਕਿਉਂਕਿ ਰਿਸ਼ੀ ਸੁਨਕ ਹੋਰੀ ਆਪ ਕਿਸੇ ਵੇਲੇ ਉਹਨਾਂ ਦੇ ਦਾਦਾ ਜੀ ਜਾਂ ਉਹਨਾਂ ਦੇ ਹੋਰ ਆਪਾਂ ਕਹਿ ਲਈਏ ਵੀ ਉਹ ਵੀ ਕਿਸੇ ਵੇਲੇ ਅਫਰੀਕਾ ਤੋਂ ਚੱਲ ਕੇ ਇੱਥੇ ਆਏ ਨੇ ਬੇਸ਼ੱਕ, ਪਰ ਰਿਸ਼ੀ ਸੁਨਕ ਹੋਰਾਂ ਦਾ ਵੀ ਇੱਥੇ ਸਟੈਂਡ ਰਿਹਾ ਕਿ ਲਓ ਜੀ ਇਮੀਗ੍ਰੇਸ਼ਨ ਅਸੀਂ ਘਟਾਉਣੀ ਹੈ। ਘਟਾਉਣ ਦੀ ਬਜਾਏ 2023 ਦੇ ਵਿੱਚ 7 ਲੱਖ ਇਮੀਗ੍ਰੈਂਟਸ ਜਿਹੜਾ ਯੂਕੇ ਨੂੰ ਮੂਵ ਹੋਇਆ, ਜਦ ਕਿ ਇੱਕ ਐਵਰੇਜ ਜਿਹੜੀ ਹੁੰਦੀ ਹੈ ਜੋ ਯੂਕੇ ਦੀਆਂ ਪਾਲਿਸੀਜ਼ ਦੇ ਵਿੱਚ ਹੈ ਕਿ ਹਰ ਸਾਲ 4 ਲੱਖ ਬੰਦਾ ਆ ਸਕਦਾ ਹੈ। ਮਤਲਬ 4 ਲੱਖ ਦੀ ਬਜਾਏ 7 ਲੱਖ ਬੰਦਾ 2023 ਦੇ ਵਿੱਚ ਯੂਕੇ 'ਚ ਆ ਗਿਆ। ਸੋ ਇਹਦਾ ਮਤਲਬ ਘਟਿਆ ਨਹੀਂ, ਵਧਿਆ ਹੀ ਹੈ। ਹੁਣ ਜਿਹੜੀ ਆਪਾਂ ਇਹ ਵੀ ਕਹਿ ਲਈਏ ਕਿਤੇ ਨਾ ਕਿਤੇ, ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਲੇਬਰ ਜਿਹੜੀ ਹੈ ਉਹ ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਆਪਣੇ ਬਾਰਡਰ ਸਿਕਿਉਰ ਕਰਾਂਗੇ, ਪਰ ਹੁਣ ਇਹ ਨਹੀਂ ਹੈਗਾ ਜੋ ਮੈਂ ਸਮਝਦਾ। ਹਾਂ, ਇਹ ਜ਼ਰੂਰ ਹੋਏਗਾ ਇਲੀਗਲ ਲੋਕਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈ, ਛਾਪੇਮਾਰੀ ਵੱਧ ਸਕਦੀ ਹੈ, ਕੰਮਾਂ ਕਾਰਾਂ ਦੇ ਉੱਤੇ ਛਾਪੇ ਵੱਧ ਸਕਦੇ ਨੇ, ਲੋਕਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਪਰ ਜਿਹੜੇ ਸਹੀ ਤਰੀਕਿਆਂ ਦੇ ਨਾਲ ਇਹਨਾਂ ਮੁਲਕਾਂ 'ਚ ਆਉਣਗੇ, ਸੋ ਉਹਨਾਂ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਨਹੀਂ ਹੋਏਗੀ। ਜਿਹੜੇ ਬਾਰਡਰ, ਜਿਹੜੇ ਸਮੁੰਦਰਾਂ ਰਾਹੀਂ ਜਿਹੜੇ ਨੇ, ਕੈਲੇ ਬਾਰਡਰ ਤੋਂ ਇੱਧਰ ਨੂੰ ਆ ਜਾਣਾ ਜਾਂ ਹੋਰ ਬੈਲਜੀਅਮ ਦੇ ਬਾਰਡਰਾਂ ਤੋਂ ਜਿਹੜਾ ਹੈ ਉਹ ਸਮੁੰਦਰਾਂ ਦੇ ਵਿੱਚੋਂ ਦੀ ਇੱਧਰ ਨੂੰ ਆਉਣਾ। ਸੋ ਬੋਟਸ ਜਿਹੜੀਆਂ ਨੇ, ਮਤਲਬ ਇਹਦਾ ਜ਼ਿਕਰ ਨਾ ਆਮ ਹੀ ਖਬਰਾਂ ਦੇ ਵਿੱਚ ਹੁੰਦਾ ਰਹਿੰਦਾ ਕਿ ਜਿਹੜੀਆਂ ਇਲੀਗਲ ਬੋਟਸ ਜਿਹੜੀਆਂ ਯੂਕੇ 'ਚ ਐਂਟਰ ਹੁੰਦੀਆਂ, ਸੋ ਇਹਦੇ ਉੱਤੇ ਵੀ ਕਿਤੇ ਨਾ ਕਿਤੇ ਰੋਕ ਜਿਹੜੀ ਆ ਉਹ ਲਾਈ ਜਾਏਗੀ, ਪਰ ਐਡੇ ਮਾੜੇ ਹਾਲਾਤ ਨਹੀਂ ਹੋਣ ਲੱਗੇ ਇਮੀਗ੍ਰੈਂਟਸ ਵਾਸਤੇ, ਮੈਂ ਨਹੀਂ ਸਮਝਦਾ ਇਹਨੂੰ।
ਜੇ ਦਲਜੀਤ ਸਿੰਘ ਆਪਾਂ ਗੱਲ ਕਰੀਏ ਕਿ ਭਾਰਤ ਦੇ ਨਾਲ ਇਸ ਨਵੀਂ ਸਰਕਾਰ ਦੇ ਕਿੱਦਾਂ ਦੇ ਰਿਲੇਸ਼ਨ ਰਹਿਣਗੇ, ਕਿਉਂਕਿ ਜੇ ਆਪਾਂ ਦੇਖੀਏ ਕੈਨੇਡਾ ਦੇ ਨਾਲ, ਅਮਰੀਕਾ ਦੇ ਨਾਲ ਪਿਛਲੇ ਕੁਝ ਸਮੇਂ ਤੋਂ ਰਿਲੇਸ਼ਨ ਠੀਕ ਨਹੀਂ ਰਹੇ ਸੀਗੇ। ਹੁਣ ਸਰਕਾਰ ਬਦਲੀ ਹੈ, ਰਿਲੇਸ਼ਨ ਕਹਿ ਲਓ ਕਿ ਵਿਗੜਨਗੇ ਜਾਂ ਹੋਰ ਕਹਿ ਲਓ ਕਿ ਚੰਗੇ ਹੋਣਗੇ?
ਦੇਖੋ, ਮੰਨਿਆ ਜਾਂਦਾ ਹੈ ਕਿ ਭਾਵੇਂ ਬੇਸ਼ੱਕ ਰਿਸ਼ੀ ਸੁਨਕ ਹੋਰਾਂ ਨੂੰ ਨਰਿੰਦਰ ਮੋਦੀ ਦੇ ਕਰੀਬੀ ਮੰਨਿਆ ਜਾਂਦਾ ਰਿਹਾ ਤੇ ਉਹ ਇਹ ਵੀ ਕਹਿੰਦੇ ਰਹੇ ਨੇ ਕਿ ਇਹ ਮੇਰਾ ਦੇਸ਼ ਹੈ ਤੇ ਇਹ ਇੱਥੋਂ ਮੇਰੀ ਵਾਈਫ ਇੱਥੋਂ ਦੀ ਹੈ, ਯਾਨੀ ਕਿ ਇੱਕ ਵੱਡੇ ਬਿਜ਼ਨਸਮੈਨ ਦੀ ਜਿਹੜੀ ਲੜਕੀ ਹੈ ਉਹ ਵਿਆਹੀ ਹੋਈ ਇਹਨਾਂ ਦੇ ਨਾਲ। ਸੋ ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਰਿਹਾ ਕਿ ਭਾਰਤ ਦੇ ਨਾਲ ਰਿਸ਼ੀ ਸੁਨਕ ਦੇ ਬੜੇ ਚੰਗੇ ਸੰਬੰਧ ਨੇ। ਪਰ ਇਹ ਵੀ ਨਾਲੋਂ ਨਾਲ ਵੇਖੀਏ ਕਿ 100 ਕਰੋੜ ਦੀ ਡੀਲ ਜਿਹੜੀ ਹੈ ਰਿਸ਼ੀ ਸੁਨਕ ਹੋਰਾਂ ਦੇ ਸਮੇਂ ਠੰਡੇ ਬਸਤੇ ਦੇ ਵਿੱਚ ਪਾ ਦਿੱਤੀ ਗਈ। ਮਤਲਬ ਕਿ ਭਾਰਤ ਦੇ ਨਾਲ ਜਿਹੜੀ ਡੀਲ ਹੋਣੀ ਸੀ ਨਾ 100 ਕਰੋੜ ਦੀ, ਉਹ ਰੋਕ ਦਿੱਤੀ ਗਈ ਹੈ। ਪਰ ਜਿਹੜੇ ਕੀਰ ਸਟਾਮਰ ਨੇ ਉਹਨਾਂ ਨੇ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਰਤ ਦੇ ਨਾਲ ਸੰਬੰਧ ਚੰਗੇ ਬਣਾਈਏ। ਹੁਣ ਪਰ ਇਹਦੇ ਪਿੱਛੇ ਫੈਕਟ ਇੱਕ ਹੋਰ ਆ ਜਾਂਦਾ, ਉਹ ਫੈਕਟ ਕੀ ਹੈ ਉਹ ਤੁਹਾਨੂੰ ਮੈਂ ਅੱਜ ਦੱਸਣਾ ਚਾਹੁੰਦਾ। ਬੇਸ਼ੱਕ ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਕੋਈ ਵੀ ਸਰਕਾਰ ਹੋਵੇ, ਪਰ ਜਿਹੜੀਆਂ ਬਿਊਰੋਕ੍ਰੇਸੀ ਜਾਂ ਫਿਰ ਜਿਹੜੀਆਂ ਪਿੱਛੇ ਬੈਠੀ ਡੀਪ ਸਟੇਟ ਹੁੰਦੀ ਹੈ, ਅਸਲ ਤੈਅ ਪਾਲਿਸੀਜ਼ ਉਹਨਾਂ ਨੇ ਕਰਨੀਆਂ ਹੁੰਦੀਆਂ। ਮਤਲਬ ਕਿ ਭਾਵੇਂ ਅੱਜ ਮੰਨ ਲਈਏ ਰਿਸ਼ੀ ਸੁਨਕ ਹੋਰੀ ਨੇ, ਰਿਸ਼ੀ ਸੁਨਕ ਹੋਰੀ ਇੱਦਾਂ ਮੰਨ ਕੇ ਚੱਲੀਏ ਵੀ ਲਓ ਜੀ ਪ੍ਰਧਾਨ ਮੰਤਰੀ ਨੇ, ਉਹ ਤਾਂ ਜੋ ਮਰਜ਼ੀ ਕਰ ਸਕਦੇ ਆ, ਪਰ ਨਹੀਂ, ਇਹ ਨਹੀਂ ਹੈਗਾ ਵੀ ਉਹ ਜੀ ਜੇ ਹੁਣ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਰਿਸ਼ੀ ਸੁਨਕ ਹੋਰਾਂ ਨੂੰ ਨਰਿੰਦਰ ਮੋਦੀ ਹੋਰਾਂ ਦੇ ਕਰੀਬੀ ਮੰਨਿਆ ਜਾਂਦਾ ਹੈ, ਮੈਂ ਜਿੱਦਾਂ ਪਹਿਲਾਂ ਦੱਸ ਕੇ ਹਟਿਆ। ਸੋ ਜੇ ਉਹ ਚਾਹੁੰਦੇ ਤਾਂ ਇੱਥੇ ਇੰਗਲੈਂਡ ਦੇ ਵਿੱਚ ਪਿਛਲੇ ਸਮੇਂ 'ਚ ਰੈਫਰੈਂਡਮ ਹੋਇਆ, ਸਿੱਖ ਰੈਫਰੈਂਡਮ ਜਿਹਨੂੰ ਕਿਹਾ ਜਾਂਦਾ, ਸੋ ਉਹ ਬਿਨਾਂ ਰੋਕ ਟੋਕ ਤੋਂ ਹੋਇਆ। ਮੇਰੇ ਕਹਿਣ ਦਾ ਮਤਲਬ ਜਿਹੜੀਆਂ ਪਾਲਿਸੀਜ਼ ਹੁੰਦੀਆਂ ਨਾ, ਉਹ ਡੀਪ ਸਟੇਟ ਦੀਆਂ ਹੁੰਦੀਆਂ, ਤੇ ਜਿਹੜੇ ਅੱਗੇ ਸਰਕਾਰਾਂ ਆਉਂਦੀਆਂ ਇਹਨਾਂ ਦੇ ਹੱਥ ਸਿਰਫ 10 ਕੁ 20% ਕੰਮ ਹੁੰਦੇ ਨੇ ਕਰਨ ਵਾਲੇ। ਵੀ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ NHS ਹੋ ਗਿਆ, ਇਮੀਗ੍ਰੈਂਟਸ ਹੋ ਗਈ ਜਾਂ ਹੋਰ ਜਿਹੜਾ ਚੀਜ਼ਾਂ ਹੋ ਗਈਆਂ। ਸੋ ਜਿਹੜੀ ਤੇ ਗੱਲ ਹੁੰਦੀ ਹੈ ਸਬੰਧਾਂ ਦੀ, ਕਿਸੇ ਦੇਸ਼ ਨਾਲ ਕਿਵੇਂ ਦੇ ਸਬੰਧ ਬਣਾਉਣੇ ਆ, ਉਹ ਬਿਊਰੋਕਰੇਟਸ ਤੈਅ ਕਰਦੇ ਹੁੰਦੇ ਆ। ਪਿੱਛੇ ਬੈਠੇ ਜਿਹੜੇ ਏਜੰਸੀਜ਼ ਜਿਹੜੀਆਂ ਹੁੰਦੀਆਂ ਉਹ ਤੈਅ ਕਰਦੀਆਂ। ਇਹਦੇ ਵਿੱਚ ਕੋਈ ਰਿਸ਼ੀ ਸੁਨਕ ਹੋਰਾਂ ਦਾ ਹੱਥ ਨਹੀਂ, ਕੀਰ ਸਟਾਮਰ ਹੋਰੀ ਇਹ ਤੈਅ ਨਹੀਂ ਕਰ ਸਕਦੇ ਕਿ ਉਹ ਕਿਵੇਂ ਕਰਨਗੇ। ਜੇ ਇੰਗਲੈਂਡ ਨੂੰ ਲੱਗਦਾ, ਡੀਪ ਸਟੇਟ ਨੂੰ ਲੱਗਦਾ ਕਿ ਸਾਡੇ ਹੁਣ ਜਿਹੜੇ ਸਬੰਧ ਨੇ ਉਹ ਫਾਈਵ ਆਈਜ਼ ਕਰਕੇ ਸਾਨੂੰ ਵੀ ਠੀਕ ਠਾਕ ਹੀ ਰੱਖਣੇ ਪੈਣਗੇ, ਤਾਂ ਉਹ ਵਧੀਆ ਨਹੀਂ ਬਣ ਸਕਦੇ। ਉਹ ਕੈਨੇਡਾ ਅਮਰੀਕਾ ਦੀ ਤਰਜ਼ ਦੇ ਉੱਤੇ ਉੱਥੇ ਹੀ ਰਹਿਣਗੇ। ਤੇ ਜੇਕਰ ਉਹ ਚਾਹੁੰਦੀ ਹੋਈ ਫਾਈਵ ਆਈਜ਼ ਡੀਪ ਸਟੇਟ ਚਾਹੁੰਦੀ ਹੋਈ ਕਿ ਨਹੀਂ ਹੁਣ ਸੁਧਾਰਾਂਗੇ, ਫਿਰ ਅਮਰੀਕਾ ਵੀ ਸੁਧਾਰ ਲਏਗਾ ਤੇ ਫਿਰ ਇੰਗਲੈਂਡ ਵੀ ਸੁਧਾਰ ਲਏਗਾ। ਸਮਝੇ ਤੁਸੀਂ ਮੇਰੀ ਗੱਲ? ਸੋ ਆਪਾਂ ਇਸੇ ਤਰੀਕੇ ਦੇ ਨਾਲ ਭਾਰਤ ਵਾਲੇ ਪਾਸੇ ਨੂੰ ਵੀ ਦੇਖ ਲਈਏ। ਇਹ ਕਿਹਾ ਜਾਂਦਾ ਨਾ ਕਿ ਜਦੋਂ ਦੇ ਨਰਿੰਦਰ ਮੋਦੀ ਹੋਰੀ ਆਏ ਆ, ਲਓ ਜੀ ਹੁਣ ਹਿੰਦੂ ਰਾਸ਼ਟਰ ਬਣ ਜਾਏਗਾ, ਹੁਣ ਘੱਟ ਗਿਣਤੀਆਂ ਦਾ ਜਿਉਣਾ ਮੁਸ਼ਕਲ ਹੋ ਜਾਏਗਾ। ਸੋ ਉੱਥੇ ਵੀ ਸੇਮ ਪਾਲਿਸੀ ਹੈ। ਨਰਿੰਦਰ ਮੋਦੀ ਹੋਰਾਂ ਦੇ ਹੱਥ ਦੇ ਵਿੱਚ ਓਨੇ ਕੁ ਕੰਮ ਨੇ ਜਿੰਨੇ ਡੀਪ ਸਟੇਟ ਏਜੰਸੀਜ਼ ਬਿਊਰੋਕਰੈਟਸ ਇਹਨਾਂ ਨੂੰ ਦਿੱਤੇ ਹੋਏ ਆ। ਬਾਕੀ ਦਾ ਕੰਮ ਏਜੰਸੀਆਂ ਕਰ ਰਹੀਆਂ ਹੁੰਦੀਆਂ, ਬਿਊਰੋਕਰੇਟਸ ਕਰ ਰਹੇ ਹੁੰਦੇ, ਪਿੱਛੇ ਬੈਠੀ ਡੀਪ ਸਟੇਟ ਕਰ ਰਹੀ ਹੁੰਦੀ ਹੈ। ਉਹ ਕਹਿੰਦੇ ਨੇ ਕਿ ਤੁਸੀਂ ਆਹ ਕਰਨਾ ਤੇ ਉਹ ਕਰਨਾ ਪੈਣਾ। ਜੇ ਹਿੰਦੂ ਰਾਸ਼ਟਰ ਬਣਾਉਣਾ ਹੈ ਤਾਂ ਉਹ ਇਕੱਲੇ ਨਰਿੰਦਰ ਮੋਦੀ ਹੋਰੀ ਨਹੀਂ, ਉਹ ਪਿੱਛੇ ਬੈਠੀ ਡੀਪ ਸਟੇਟ ਕਰੂਗੀ। ਸੋ ਇਹ ਇਸ ਤਰੀਕੇ ਦੇ ਨਾਲ ਹਰ ਇੱਕ ਦੇਸ਼ ਜਿਹੜਾ ਹੈ ਉਹ ਚਲਾਉਂਦਾ ਹੈ। ਇਹ ਨਹੀਂ ਹੈ ਕਿ ਜੇ ਅੱਜ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਲਓ ਜੀ ਉਹ ਤਖਤਾ ਪਲਟ ਦਊਗਾ, ਇਸ ਤਰ੍ਹਾਂ ਨਹੀਂ ਹੁੰਦਾ। ਸੋ ਇਹ ਗੱਲ ਨੂੰ ਆਪਾਂ ਸਮਝੀਏ, ਜੇ ਪਾਲਿਸੀਜ਼, ਜੇ ਸਬੰਧ ਭਾਰਤ ਨਾਲ ਚੰਗੇ ਕਰਨੇ ਹੋਣਗੇ ਡੀਪ ਸਟੇਟ ਨੇ ਤਾਂ ਉਹ ਕਰੂਗੀ, ਉਹਦੇ ਵਿੱਚ ਕੀਰ ਸਟਾਮਰ ਦਾ ਕੋਈ ਹੱਥ ਜਿਹੜਾ ਹੈ ਉਹ ਨਹੀਂ ਹੋਏਗਾ, ਜਿਸ ਤਰ੍ਹਾਂ ਰਿਸ਼ੀ ਸੁਨਕ ਦਾ ਸੀਗਾ। ਜੀ।
ਜੀ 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 ਸਰ, ਧੰਨਵਾਦ ਕਰਦੇ ਹਾਂ। ਚਲੋ ਕਿ ਜਿੱਦਾਂ ਕਿ ਹੋਰ ਕੋਈ ਵੱਡੀ ਅਪਡੇਟ ਆਉਂਦੀ ਹੈ ਇਸ ਮਾਮਲੇ ਵਿੱਚ ਤੁਹਾਡਾ ਰੁਖ ਦੁਬਾਰਾ ਕਰਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।